ਮਾਤਾ, ਫਿਰ ਰੋਟੀ ਵਗੈਰਾ ਕਿੱਥੇ ਬਣਾਉਣੀ?
ਰੋਟੀ ਬਸ ਇੱਥੇ ਹੀ ਬਣਾਉਂਦੇ ਆ ਪੁੱਤ।
ਇਹ ਤਾਂ ਬਾਥਰੂਮ ਹੈ।
ਕੀ ਕਰੀਏ ਫਿਰ, ਸਰਦਾ ਨਹੀਂ, ਬੱਚੇ ਭੁੱਖੇ ਪਏ ਨਹੀਂ ਸਕਦੇ। ਆਉਂਦਾ ਅਦੇ ਆ ਵੀ ਚਾਹੁੰਦਾ, ਆ ਵੀ ਚਾਹੁੰਦਾ ਪੁੱਤ, ਇੱਧਰ ਇੱਥੇ ਇੱਥੇ ਬੱਚੇ ਨਾ ਦੇਖਦਾ, ਏਡੇ ਏਡਾ ਭੈੜਾ ਹਾਲ ਕੀ ਹੋਊਗਾ। ਕਰ ਦੋ ਜੇ ਸੱਤ ਬਦਲ ਦਾਂਗੇ। ਪੈਨਸ਼ਨ ਮਿਲੀ ਸੀਗੀ ਪਿਛਲੇ ਮਹੀਨੇ ਦੀ।
ਅੱਛਾ।
ਉਹੀ ਕਾਗਜ਼ ਲੈ ਕੇ ਪਾ ਦੇ।
ਬਾਰਿਸ਼ਾਂ ਦੇ ਮਾਰੇ ਲੋਕਾਂ ਦੀਆਂ ਇਹ ਵੀਡੀਓ ਬਈ ਉਹਨਾਂ ਦਾ ਧਰਮ, ਜਾਤ ਜਾਂ ਔਕਾਤ ਦੇਖ ਕੇ ਨਹੀਂ ਬਣਾਈਆਂ ਜਾ ਰਹੀਆਂ, ਸਗੋਂ ਜਿਹੜੇ ਲੋਕਾਂ ਦਾ ਇਸ ਲੰਬਾ ਸਮਾਂ ਪਈ ਬਾਰਿਸ਼ ਨੇ ਜੀਵਨ ਪੱਧਰ ਨਰਕ ਵਰਗਾ ਬਣਾ ਕੇ ਰੱਖ ਦਿੱਤਾ ਹੈ, ਉਹਨਾਂ ਦੀ ਅਸਲ ਤਸਵੀਰ ਤੁਹਾਡੀ ਕਚਹਿਰੀ ਵਿੱਚ ਰੱਖਣ ਦੀ ਇੱਕ ਨਿਗੂਣੀ ਜਿਹੀ ਕੋਸ਼ਿਸ਼ ਹੈ ਮੇਰੀ। ਮਾਤਾ, ਫਿਰ ਰੋਟੀ ਵਗੈਰਾ ਕਿੱਥੇ ਬਣਾਉਣੀ?
ਰੋਟੀ ਬਸ ਇੱਥੇ ਹੀ ਬਣਾਉਂਦੇ ਆ ਪੁੱਤ।
ਇਹ ਤਾਂ ਬਾਥਰੂਮ ਹੈ।
ਕੀ ਕਰੀਏ ਫਿਰ, ਸਰਦਾ ਨਹੀਂ, ਬੱਚੇ ਭੁੱਖੇ ਪਏ ਨਹੀਂ ਸਕਦੇ। ਇੱਕ ਤਾਂ ਇਹ ਥੋੜੇ ਬੱਚੇ ਪੁੱਤ, ਸਾਰੇ ਚਾਹੁੰਦੇ ਵੀ।
ਅੱਛਾ, ਇਹ ਪੱਕਾ ਤਾਂ ਥੋੜਾ ਜਿਹਾ ਬਚਿਆ ਹੈ ਤੇ ਚੁੱਲ੍ਹਾ ਬਾਥਰੂਮ 'ਚ ਹੀ ਧਰ ਲਿਆ।
ਹੋਰ ਕੀ ਕਰੀਏ ਫਿਰ, ਦੇਖ ਲੈ ਏਡਾ ਭੈੜਾ ਹਾਲ ਹੋ ਰਿਹਾ ਗਾ। ਆ ਚਾਹੁੰਦਾ ਅਦੇ ਆ ਵੀ ਚਾਹੁੰਦਾ, ਆ ਵੀ ਚਾਹੁੰਦਾ ਪੁੱਤ ਇੱਧਰ।
ਬਾਥਰੂਮ ਦੇ ਵਿੱਚ ਚੁੱਲ੍ਹਾ ਧਰਨ ਲਈ ਇਹ ਲੋਕ ਮਜਬੂਰ ਨੇ।
ਵਾਹਿਗੁਰੂ
ਦੇਖੋ, ਇੱਕੋ ਇੱਕ ਜਿਹੜਾ ਪੱਕਾ ਬਾਥਰੂਮ ਬਣਿਆ ਹੋਇਆ ਤੇ ਬਾਥਰੂਮ ਹੀ ਬਚਿਆ, ਬਾਕੀ ਸਾਰਾ ਮਕਾਨ ਜਿਹੜਾ ਚਿਉਂ ਰਿਹਾ, ਬੁਰਾ ਹਾਲ ਹੈ।
ਵਾਹਿਗੁਰੂ।
ਤੇ ਜਿੱਥੇ ਇਹ ਇੱਕ ਪੱਕਾ ਜਿਹੜਾ ਬਾਥਰੂਮ ਬਚਿਆ, ਉਹਦੇ ਵਿੱਚ ਹੀ ਦੇਖੋ ਚੁੱਲ੍ਹਾ ਧਰ ਕੇ ਇਹ ਰੋਟੀਆਂ ਬਣਾ ਰਹੇ ਨੇ। ਦੇਖੋ ਤੁਸੀਂ, ਆਹ ਹਾਲਾਤ ਨੇ ਸਾਡੇ ਪੰਜਾਬ ਦੇ ਗਰੀਬ ਲੋਕਾਂ ਦੇ।
ਡੱਕਾ ਵੀ ਕੋਈ ਹੈ ਨਹੀਂ ਪੁੱਤ ਸੁੱਕਾ।
ਓਹੋ,
ਕੋਈ ਚਾਹ ਪਾਣੀ ਦੀ ਸੇਵਾ।
ਬਸ ਬਸ ਮਾਤਾ, ਦੇਖ ਲਓ ਦੋਸਤੋ, ਚਾਹ ਪਾਣੀ ਸਾਰੇ ਗਰੀਬ ਲੋਕ ਪੁੱਛਦੇ ਨੇ।
ਪੁੱਤ ਜਿਉਂਦੇ ਰਹੋ ਹੈਂ, ਤੁਹਾਡੇ ਮਦਦ ਕਰ ਦੋ ਜੇ ਸੱਤ ਬਦਲ ਦਾਂਗੇ।
ਦੇਖੋ, ਅੱਛਾ, ਆਹੀ ਬਸ ਤੁਹਾਡੇ ਕੋਲੇ ਹੈ? ਹੈਂ ਆਹ ਉੱਪਰ ਇਹਦੇ ਕਾਗਜ਼ ਪਾ ਰੱਖਿਆ।
ਆਹੀ ਹੈ ਪੁੱਤ। ਆਹ ਕਾਗਜ਼ ਪੁੱਤ ਦੋ ਪਾ ਰੱਖੇ ਨੇ, ਪੈਨਸ਼ਨ ਮਿਲੀ ਸੀਗੀ ਪਿਛਲੇ ਮਹੀਨੇ ਦੀ, ਉਹੀ ਕਾਗਜ਼ ਲੈ ਕੇ ਪਾ ਦੇ।
ਅੱਛਾ ਅੱਛਾ, ਜਿਹੜੀ ਪੈਨਸ਼ਨ ਮਿਲੀ ਉਹਦੇ ਕਾਗਜ਼ ਪਾ।
ਉਹਦੇ ਕਾਗਜ਼ ਪਾ ਦੇ ਪੁੱਤ, ਹੋਰ ਕੋਈ ਕੰਮ ਨਹੀਂ ਧੰਦਾ ਨਹੀਂ ਬਣਦਾ ਹੈਗਾ। ਤੇ ਆ ਦਸ ਭਾਂਡੇ ਧਰੇ ਹੋਏ ਸੀ ਪੁੱਤ ਵਿੱਚ ਉਹਦੇ ਬਿੱਡਾਂ ਤੇ, ਆ ਹੁਣ ਲਾਹੇ ਨੇ।
ਬਾਰਿਸ਼ ਨੇ ਦੇਖੋ ਭਰਾਵੋ ਕੀ ਹਾਲਾਤ ਕਰ ਦਿੱਤੇ ਨੇ ਇਸ ਘਰ ਦੇ, ਤੇ ਇਹਨਾਂ ਦੇ ਪਾਉਣ ਵਾਲੇ ਕੱਪੜੇ ਤੱਕ ਦੇਖੋ ਬਾਹਰ ਚਿੱਕੜ ਦੇ ਵਿੱਚ ਰੁਲ ਰਹੇ ਨੇ। ਦੇਖੋ ਹਾਲਾਤ ਤੁਸੀਂ ਕਿੱਦਾਂ ਦੇ ਨੇ। ਤੇ ਆਹ ਇੱਕ ਪਾਸੇ ਦੇਖੋ ਇਹਨਾਂ ਦੇ ਚੁੱਲ੍ਹੇ ਬਾਰਿਸ਼ ਨੇ ਖਰਾਬ ਕਰਤੇ, ਇਸੇ ਲਈ ਇਹ ਬਾਥਰੂਮ ਦੇ ਵਿੱਚ ਵਿਚਾਰੇ ਰੋਟੀ ਬਣਾਉਣ ਲਈ ਮਜਬੂਰ ਨੇ। ਦੇਖੋ ਭਰਾਵੋ ਹਾਲਾਤ, ਇੰਨੇ ਖਰਾਬ ਹਾਲਾਤ। ਤੇ ਦੇਖੋ ਬਈ ਆ ਵੀ ਇਸੇ ਮਾਤਾ ਦੇ ਇਹਦੇ ਨਾਲ ਹੀ ਇੱਕ ਇਹਦੇ ਪੁੱਤ ਦਾ ਇੱਕ ਘਰ ਹੈ। ਦੇਖੋ, ਤੇ ਤੁਸੀਂ ਆਪ ਹੀ ਦੇਖ ਕੇ ਅੰਦਾਜ਼ਾ ਲਾ ਲਓ ਕਿ ਕਿਵੇਂ ਗਰੀਬੀ ਹੈ ਜਿਹੜੀ ਉਹ ਇਹਨਾਂ ਦੇ ਘਰ ਦੇ ਕਣ ਕਣ ਦੇ ਵਿੱਚ ਨੱਚ ਰਹੀ ਹੈ। ਦੇਖੋ ਕਿਵੇਂ ਕਮਰੇ ਦੇ ਵਿੱਚ ਪਿਆ ਸਮਾਨ ਹੈ ਜਿਹੜਾ ਉਹ ਖਰਾਬ ਹੋ ਰਿਹਾ। ਦੇਖੋ ਦੇਖੋ ਭਰਾਵੋ ਹਾਲਾਤ। ਤੇ ਇੱਕ ਆਹ ਕਮਰਾ ਦੇਖੋ, ਇਹਦੇ ਅੰਦਰ ਜਾ ਕੇ ਤੁਹਾਨੂੰ ਦੇਖੋ ਹਾਲ ਇਹਦਾ ਕਿੰਨਾ ਬੁਰਾ ਹਾਲ ਹੈ। ਪਾਣੀ ਖੜ੍ਹਾ ਤੇ ਸਮਾਨ ਇੱਦਾਂ ਹੀ ਪਿਆ ਪਿਆ ਜਿਹੜਾ ਖਰਾਬ ਹੋ ਰਿਹਾ। ਦੇਖੋ ਛੱਤਾਂ ਦੇਖ ਲਓ ਇਹਦੀਆਂ ਕਿੰਨੀਆਂ ਖਸਤਾ ਹਾਲਤ 'ਚ ਨੇ, ਤੇ ਕਦੋਂ ਵੀ ਇਹ ਜਿਹੜੀਆਂ ਛੱਤਾਂ ਨੇ ਜਿਹੜੀਆਂ ਡਿੱਗ ਸਕਦੀਆਂ ਨੇ।
ਦੇਖੋ ਛੱਤਾਂ ਦਾ ਹਾਲ। ਇਹ ਇਹਨਾਂ ਦਾ ਸੌਣ ਵਾਲਾ ਕਮਰਾ ਹੈ ਦੇਖੋ, ਤੇ ਸੌਣ ਵਾਲੇ ਕਮਰੇ ਦੇ ਹਾਲਾਤ, ਛੱਤ ਦੇਖੋ ਤੁਸੀਂ, ਕਦੋਂ ਵੀ ਡਿੱਗ ਸਕਦੀ ਹੈ। ਦੇਖੋ ਥੱਲੇ ਹੀ ਇਹਨਾਂ ਦਾ ਜਿਹੜਾ ਬੈੱਡ ਲੱਗਿਆ ਹੋਇਆ ਤੇ ਇੱਥੇ ਇਹਨਾਂ ਦੇ ਬੱਚੇ ਇਹਨਾਂ ਦੇ ਨਾਲ ਸੌਂਦੇ ਨੇ, ਤੇ ਉੱਪਰੋਂ ਕਿਵੇਂ ਜਿਹੜੀਆਂ ਇੱਟਾਂ ਡਿੱਗਦੀਆਂ ਨੇ ਇਹ ਦੱਸਦੇ ਨੇ ਰਾਤ ਨੂੰ, ਉੱਪਰੋਂ ਸੀਮੈਂਟ ਦੇ ਜਿਹੜੇ ਖਲੇਪੜ ਡਿੱਗਦੇ ਨੇ ਤੇ ਖਤਰਾ ਬਣਿਆ ਰਹਿੰਦਾ ਚੌਵੀ ਘੰਟੇ ਇਹਨਾਂ ਨੂੰ। ਤੇ ਬੇਨਤੀ ਹੈ ਬਾਈ ਕਿ ਇਹ ਵੀਡੀਓ ਦੇਖ ਕੇ ਜ਼ਰੂਰ ਕੋਈ ਸੱਜਣ ਇਹਨਾਂ ਲੋਕਾਂ ਦੀ ਬਾਂਹ ਫੜੇ ਤੇ ਇਹਨਾਂ ਦੀ ਮਦਦ ਕਰੇ। ਤੇ ਧੰਨਵਾਦ ਦੋਸਤੋ, ਤੇ ਜ਼ਰੂਰ ਉਮੀਦ ਹੈ ਕਿ ਇਹਨਾਂ ਲੋਕਾਂ ਦੀ ਕੋਈ ਸੱਜਣ, ਕੋਈ ਦਾਨੀ ਪੁਰਸ਼ ਆ ਕੇ ਜ਼ਰੂਰ ਮਦਦ ਕਰੂਗਾ। ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।